ਦੋ ਹਵਾਲਾਤੀ ਨੇ ਜੀ ਆਪਣੀ ਨਵੀਂ ਨਾਭਾ ਦੇ ਵਿੱਚ, ਜਸਪ੍ਰੀਤ ਸਿੰਘ ਤੇ ਰਜਿੰਦਰ ਕੁਮਾਰ, ਔਰ ਇਹਨਾਂ ਦੀ ਤਲਾਸ਼ੀ ਦੌਰਾਨ ਪੰਤਾਲੀ ਗ੍ਰਾਮ ਸੁਲਫਾ, ਅਠਤਾਲੀ ਗ੍ਰਾਮ ਨਸ਼ੀਲਾ ਪਾਊਡਰ ਤੇ ਇੱਕ ਮੋਬਾਈਲ ਫੋਨ ਬਰਾਮਦ ਹੋਇਆ ਸੀਗਾ, ਜਿਸ ਤੇ ਸਹਾਇਕ ਸੁਪਰਡੈਂਟ ਜਿਹੜੇ ਡਬਲਯੂਟੀਐਮ ਨਾਭਾ ਨੇ, ਉਹਨਾਂ ਨੇ ਇੰਟੀਮੇਸ਼ਨ ਦਿੱਤੀ ਤਾਂ ਉਹਦੇ ਵਿੱਚ ਅਸੀਂ ਛਿਆਸੀ ਨੰਬਰ ਐਫ ਆਈ ਆਰ ਜਿਹੜੀ ਹੈਗੀ ਹੈ ਵੀਹ N D P S act, ਇੱਕੀ N D P S act ਔਰ ਬਵੰਜਾ ਪ੍ਰਿਜ਼ਨ ਐਕਟ ਦੇ ਤਹਿਤ ਦਰਜ ਕੀਤੀ। ਇਹਨਾਂ ਦੀ ਹਲੇ ਪੁੱਛ ਪੁੱਛਗਿੱਛ ਕਰਾਂਗੇ ਜੀ, ਹੁਣ ਅਰੈਸਟ ਕਰਕੇ ਇਹਨਾਂ ਦੀ ਪੁੱਛਗਿੱਛ ਕਰਾਂਗੇ, ਇਹਨਾਂ ਨੂੰ ਰਿਮਾਂਡ ਤੇ ਲਵਾਂਗੇ ਤੇ ਸਾਰੀ ਜਿਹੜੀ ਹੈਗੀ ਆ ਬੈਕਵਰਡ ਫਾਰਵਰਡ ਲਿੰਕੇਜ ਉਹ ਕਰਾਂਗੇ।
ਤੇ ਜੇਲ੍ਹ ਦੇ ਅੰਦਰੋਂ ਕਿਸ ਜਗ੍ਹਾ ਤੋਂ ਮਿਲਿਆ?
ਜੇਲ੍ਹ ਦੇ ਅੰਦਰ ਇਹਨਾਂ ਦੀ ਬੈਰਕਾਂ ਕੋਲੋਂ ਹੀ ਮਿਲਿਆ ਹੈਗਾ ਇਹ, ਤੇ ਬਰਾਮਦ ਕਰਕੇ ਉਹਨਾਂ ਨੇ ਸਾਨੂੰ ਇੰਟੀਮੇਸ਼ਨ ਦਿੱਤੀ ਹੈ, ਅਸੀਂ ਕਾਰਵਾਈ ਕਰਤੀ ਹੈ। ਇਹ ਧਾਰਾ ਐਨਡੀਪੀਐਸ ਐਕਟ ਦੀ ਵੀਹ ਤੇ ਇੱਕੀ ਸੈਕਸ਼ਨ ਲਾਈ ਹੈ ਜੀ ਤੇ ਬਵੰਜਾ ਪ੍ਰਿਜ਼ਨ ਐਕਟ ਜਿਹੜਾ ਲੱਗਿਆ ਮੋਬਾਈਲ ਫੋਨ ਰੱਖਣ ਦਾ ਜੁਰਮ ਤੇ ਸੁਲਫਾ ਤੇ ਜਿਹੜਾ ਉਹਨਾਂ ਨੇ ਚਿੱਟਾ ਨਸ਼ੀਲਾ ਪਾਊਡਰ ਰੱਖਿਆ, ਉਹਦੇ ਵੀ ਐਨਡੀਪੀਐਸ ਐਕਟ ਲੱਗਿਆ। ਇਹਦੇ ਵਿੱਚ ਫਿਲਹਾਲ ਪਹਿਲੀ ਇੰਟੀਮੇਸ਼ਨ ਤੇ ਦੋ ਬੰਦਿਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਹੈ। ਬਾਕੀ ਤਫਤੀਸ਼ ਦੇ ਵਿੱਚ ਜੇ ਕਿਸੇ ਹੋਰ ਦਾ ਵੀ ਰੋਲ ਸਾਹਮਣੇ ਆਉਂਦਾ ਤਾਂ ਉਹਨੂੰ ਨਾਮਜ਼ਦ ਕਰਕੇ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
ਤੇ ਕਿਸ ਕੇਸ ਤੇ ਨੇ ਜੀ ਮਾਮਲੇ ਦੇ?
ਇਹਨਾਂ ਦੇ ਵੱਖ ਦੋ ਤਿੰਨ ਵੱਖ ਵੱਖ ਮੁਕੱਦਮੇ ਦਰਜ ਨੇ ਜੀ, ਲੜਾਈ ਝਗੜੇ ਦੇ, ਨਸ਼ੇ ਦੇ, ਏਦਾਂ ਮੁਕੱਦਮੇ ਦਰਜ ਨੇ।